ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਜਿਹੜਾ ਵਲੌਗ ਹੈ ਹੁਣ ਆਪਾਂ ਸ਼ੁਰੂ ਕਰ ਰਹੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਚਲੋ ਬਿਨਾਂ ਤੁਹਾਡਾ ਟਾਈਮ ਖਰਾਬ ਕੀਤੇ ਆਪਾਂ ਜਿਹੜਾ ਅੱਜ ਦਾ ਵਲੌਗ ਹੈ ਉਹ ਸਟਾਰਟ ਕਰਦੇ ਹਾਂ। ਲਓ ਗਾਇਸ, ਹੁਣ ਨਾ ਉਰੇ ਮੈਂ ਬੈਠਾ ਸੀ ਤੇ ਹੁਣ ਡੈਡੀ ਇੱਥੇ ਗੱਡੀ ਕੱਢ ਗਈ, ਕਹਿੰਦੇ ਇਹਨੂੰ ਧੋ ਦਿਓ। ਇੱਕ ਦੋ ਵਾਰ ਸ਼ਹਿਰ ਸਪਾਟੇ ਜਾਇਆ ਹੀ, ਉਹਦੇ ਮੀਂਹ ਜਿਹਾ ਪਈ ਗਿਆ, ਦੋ ਵਾਰ ਗਈ ਆ ਹਨਾ ਮੰਮਾ, ਦੋਨੇ ਦਿਨ ਹੀ ਮੀਂਹ ਪਈ ਗਿਆ। ਉਹਦੇ ਵਿੱਚ ਇਹ ਸਾਰੀ ਉਹ ਲਿਬੜ ਗਈ। ਹੁਣ ਇਹਨੂੰ ਆਪਾਂ ਧੋਣੇ ਆ। ਤੇ ਚਲੋ ਲੱਗਦੇ ਆ। ਹੁਣ ਮੈਨੂੰ ਆਏ ਸੀ ਪਰ ਗੱਡੀ ਤਾਂ 15-20 ਮਿੰਟ ਹੋ ਗਏ ਨਾ, ਤੇ ਗੱਡੀ ਤੇ ਪਹਿਲਾਂ ਧੁੱਪ ਆ ਰਹੀ ਸੀ, ਮੈਂ ਕਿਹਾ ਚੱਲ ਸਮਾਰ ਕੇ ਛਾਂ ਜੀ ਆ ਜਾਂਦੇ ਫੇਰ ਧੋਣੇ ਆ। ਹੁਣ ਇਹ ਤੇ ਲੱਗੂਗਾ ਘੰਟਾ, ਬਾਹਲੀ ਜ਼ਿਆਦਾ ਲਿਬੜ ਰਹੀ ਹੈ। ਤੇ ਮੰਮਾ ਤੁਸੀਂ ਕੀ ਕਰ ਰਹੇ ਹੋ?
ਜਿਹੜਾ ਮੇਰਾ ਕੰਮ ਹੈ।
ਕੱਦੂ ਕੋਈ ਹੋਰ ਬਣਾ ਲੈਂਦੇ, ਕੱਦੂ ਕੱਦੂ ਕਰੀ ਜਾਂਦੇ।
ਕੱਦੂ ਦੀ ਸਬਜ਼ੀ ਪਤਾ ਕਿੰਨੀ ਸਵਾਦ ਲੱਗਦੀ ਹੈ?
ਪਰਸੋਂ ਵੀ ਕੱਦੂ ਬਣਾਇਆ ਸੀ।
ਮੈਨੂੰ ਕੱਦੂ ਜਿੰਨੀ ਸਬਜ਼ੀ ਕੋਈ ਸਵਾਦ ਨਹੀਂ ਲੱਗਦੀ।
ਪਰਸੋਂ ਵੀ ਕੱਦੂ ਸੀ।
ਸਾਰਿਆਂ ਨਾਲੋਂ ਵਧੀਆ ਫੇਵਰੇਟ ਸਬਜ਼ੀ ਹੈ ਮੇਰੀ ਕੱਦੂ।
ਕੱਦੂ ਬਾਹਲੀ ਵੀ ਸੋਹਣੀ ਫੇਵਰੇਟ ਹੈ। ਕੱਦੂ 'ਚ ਫੇਵਰੇਟ ਕੀ ਹੈ? ਮੇਰੇ ਤਾਂ ਘਰ ਜਦੋਂ ਪਹਿਲਾਂ ਜਦੋਂ ਆਪਣੇ ਕੋਲ ਫਰਵਰੀ ਮਾਰਚ ਜਿਹਾ ਹੁੰਦਾ ਨਾ, ਉਦੋਂ ਤਾਂ ਜੀ ਕਰਦਾ ਹੁੰਦਾ ਵੀ ਕੱਦੂ ਦੀ ਦਾਲ ਹੋਵੇ। ਕੱਦੂ ਦੀ ਦਾਲ ਹੁੰਦੀ ਹੈ ਨਾ, ਹਾਂ, ਤਰੀ ਤਰੀ ਵਾਲੀ ਬਣਾਉਂਦੇ ਹੁੰਦੇ ਆਪਾਂ।
ਸਬਜ਼ੀ। ਕੱਦੂ ਦੀ ਸਬਜ਼ੀ ਹੁੰਦੀ ਹੈ ਤਾਂ।
ਸਬਜ਼ੀ ਹੁੰਦੀ।
ਹਰੀਆਂ ਸਬਜ਼ੀਆਂ ਹੁੰਦੀਆਂ, ਸੁੱਕੀਆਂ ਦਾਲਾਂ ਹੁੰਦੀਆਂ।
ਕੱਦੂ ਦੀ ਸਬਜ਼ੀ। ਮੈਂ ਜਦੋਂ ਆਪਣੇ ਕੋਲ ਫਰਵਰੀ ਮਾਰਚ ਜਾਂਦਾ, ਉਦੋਂ ਤਾਂ ਜੀ ਕਰਦਾ ਹੁੰਦਾ ਵੀ ਕੱਦੂ ਹੋਵੇ ਹਨਾ, ਕੱਦੂ ਦੀ ਉਹ ਹੋਵੇ, ਕਿਉਂਕਿ ਕੱਦੂ।
ਦੀ ਉਹ ਕੀ? ਸਬਜ਼ੀ ਕਹਿੰਦੇ ਤੂੰ ਕਿ ਜੱਪ ਹੈ।
ਕੱਦੂ ਦੀ ਸਬਜ਼ੀ ਹੋਵੇ ਵੀ ਕੱਦੂ ਦੀ ਸਬਜ਼ੀ ਹੋਵੇ। ਉਹ ਜਦੋਂ ਜੂਨ ਜੁਲਾਈ ਤੱਕ ਆ ਜਾਂਦਾ ਉਦੋਂ ਤੱਕ ਤੇ ਜੀ ਅੱਕ ਜਾਂਦਾ, ਕਿਉਂਕਿ ਆਪਾਂ ਕਦੇ ਕੱਦੂ ਦਾ ਕੁਛ ਬਣਾ, ਕਦੇ ਸੁੱਕੀ ਕੱਦੂ ਵਾਲੀ ਬਣਾ ਲਈ, ਕਦੇ ਦੁੱਧ ਪਾ ਕੇ ਬਣਾ ਲਈ, ਕਦੇ ਕਿਵੇਂ ਬਣਾ ਲਈ, ਕੱਦੂ ਕੱਦੂ ਹੋ ਰਿਹਾ ਸਾਰੇ ਪਾਸੇ। ਹੁਣ ਤਾਂ ਇੱਥੇ ਅੱਜ ਤੱਕ ਆ ਕੇ ਤਾਂ ਜੀ ਅੱਕ ਜਾਂਦਾ। ਨਾ ਹੀ ਮੈਨੂੰ ਗਰਮੀਆਂ ਸਿਆਲਾਂ 'ਚ ਆਏਂ ਹੁੰਦਾ ਵੀ ਕੱਦੂ ਹੋਵੇ ਤੇ ਸਿਆਲਾਂ 'ਚ, ਸਰਦੀਆਂ 'ਚ, ਹਾਂ, ਉਦੋਂ ਆਏਂ ਹੁੰਦਾ ਵੀ ਕੱਦੂ ਹੋਵੇ।
ਸਰਦੀਆਂ 'ਚ।
ਤੇ ਇੱਕ ਮੈਨੂੰ ਸਰਦੀਆਂ 'ਚ ਉਹ ਵੀ ਨਹੀਂ ਸਵਾਦ ਲੱਗਦਾ ਸਾਗ, ਨਾ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਤੇ ਸਾਗ ਤਾਂ ਮੈਨੂੰ ਜਮੀ ਨਹੀਂ ਪਸੰਦ, ਬਿਲਕੁਲ ਵੀ ਨਹੀਂ। ਆਪਣੇ ਪਿਛਲੇ ਘਰੇ ਤਾਂ ਚੁੱਲ੍ਹਾ ਹੈਗਾ ਸੀ, ਇੱਧਰ ਤਾਂ ਚੁੱਲ੍ਹਾ ਹੈ ਨਹੀਂ। ਉੱਧਰ ਨਾ ਮੱਕੀ ਦੀ ਰੋਟੀਆਂ, ਤੁਸੀਂ ਵੀ ਵਲੌਗ ਦੇਖੇ ਹੋਣਗੇ ਨਾ ਪਹਿਲਾਂ ਜਿਹੜੇ ਪਾਏ ਨੇ ਬਾਹਲੇ ਪੁਰਾਣੇ, ਤੇ ਉਹਦੇ 'ਚ ਮੰਮੀ ਹੋਰੀ ਮੱਕੀ ਦੀ ਰੋਟੀ ਲਾਈ ਜਾਂਦੀਆਂ, ਜਿਹੜੀ ਮੈਨੂੰ ਬਿਲਕੁਲ ਨਹੀਂ ਪਸੰਦ ਨਾ। ਇੱਧਰ ਆ ਕੇ ਮਾੜੀ ਜਿਹੀ ਸ਼ਾਂਤੀ ਹੈ। ਮੰਮਾ ਹੋਰੀ ਆਪਦੇ ਵਾਸਤੇ ਗੈਸ 'ਤੇ ਤਾਂ ਲਾ ਲੈਂਦੇ ਨੇ, ਪਰ ਮੈਨੂੰ ਤਾਂ ਆਪਦੀ ਦੂਜੀ ਸਾਦੀ ਸਿੰਪਲ ਰੋਟੀ ਹੈ ਨਾ, ਵਿੱਚ ਮੈਨੂੰ ਰੋਟੀ ਦੇ ਕੁਛ ਵੀ ਨਹੀਂ ਪਸੰਦ। ਉੱਧਰ ਕੀ ਕਰਦੇ ਮੈਨੂੰ ਮੱਕੀ ਦੀ ਹੈ ਨਾ, ਜਦੋਂ ਹੁਣ ਪਾਣੀ ਹੱਥੀਆਂ ਨੇ ਉਹਦੇ ਵਿੱਚ ਮੱਕੀ ਦਾ ਆਟਾ ਜ਼ਿਆਦਾ ਹੀ ਹੁੰਦਾ, ਮੱਕੀ ਦਾ ਆਟਾ ਜ਼ਿਆਦਾ ਹੀ ਹੁੰਦਾ, ਮੈਨੂੰ ਉਹ 'ਚੋਂ ਹੀ ਲਾ ਕੇ ਦੇ ਦਿੰਦੇ, ਕਹਿੰਦੇ ਆਹ ਚੱਕੋ ਤੇਰੀ ਰੋਟੀ। ਉਹ ਵਿੱਚ ਹੈਗਾ ਤਾਂ ਮੱਕੀ ਦਾ ਆਟਾ ਨਾ, ਉਹ ਇਕੱਲੀ ਕਣਕ ਦੀ ਰੋਟੀ ਸਵਾਦ ਲੱਗਦੀ ਮੈਨੂੰ, ਪੜੇਥਣੀ ਲਾ ਕੇ ਦੇ ਦਿੰਦੇ, ਉਹ ਫਿਰ ਮੈਂ ਖਾਂਦਾ ਹੀ ਨਹੀਂ ਸੀ। ਤੇ ਚਲੋ ਹੁਣ ਗੱਲਾਂ ਬਹੁਤ ਹੋ ਗਈਆਂ, ਹੁਣ ਆਪਾਂ ਆਪਦੀ ਜਿਹੜੀ ਗੱਡੀ ਆ ਉਹ ਧੋਣੇ ਆ।
ਲਓ ਗਾਇਜ਼, ਮੈਂ ਆਪਣੀ ਜਿਹੜੀ ਆਪਾਂ ਗੱਡੀ ਹੈ ਜਿਹੜੀ ਉਹ ਧੋ ਦਿੱਤੀ ਹੈ ਸਾਰੀ, ਦੇਖੋ ਚਮਕ ਰਹੀ ਹੈ ਨਾ। ਮੈਨੂੰ ਇੱਕ ਗੱਡੀ ਧੋ ਕੇ ਨਾ, ਮਤਲਬ ਪਹਿਲੀ ਵਾਰ ਤਾਂ ਮੈਂ ਗੱਡੀ ਧੋਤੀ ਹੈ ਨਾ, ਵੀ ਗੱਡੀ ਧੋ ਕੇ ਜਿਹੜੇ ਸ਼ੀਸ਼ਿਆਂ 'ਤੇ ਪਾਣੀ ਦੇ ਦਾਗ ਜਿਹੇ ਨਹੀਂ ਜੰਮੇ ਹੁੰਦੇ, ਉਹ ਮੈਨੂੰ ਬਾਹਲਾ ਇਰੀਟੇਟ ਕਰਦੇ ਨੇ। ਪਹਿਲਾਂ ਤਾਂ ਫਿਰ ਮੈਂ ਧੋਤੀ, ਫਿਰ ਸਾਰੀ ਨਾ ਉਹ ਛੋਟੇ ਜਿਹੇ ਵਾਈਪਰ ਨਾਲ ਉਹਨੂੰ ਵਾਈਪ ਕੀਤਾ ਸਾਰੇ ਨੂੰ, ਤੇ ਫਿਰ ਸ਼ੀਸ਼ਿਆਂ 'ਤੇ ਨਾ ਉਹ ਜਿਹੜੇ ਪਾਣੀ ਦੇ ਦਾਗ ਨੇ ਉਹ ਮੈਨੂੰ ਬੜਾ ਇਰੀਟੇਟ ਕਰਦੇ ਨੇ। ਤੇ ਇੱਕ ਕਲੋਲ ਹੋ ਗਈ, ਮੈਂ ਗੱਡੀ ਦੇ ਮੈਟ ਪਹਿਲਾਂ ਕੱਢਣੋਂ ਭੁੱਲ ਗਿਆ, ਪਹਿਲਾਂ ਬਾਹਰੋਂ ਧੋਤੀ, ਹੁਣ ਬੋਚ ਬਚਾ ਕੇ ਕੱਢਦੇ ਹਾਂ। ਹਾਏ, 2 ਮਿੰਟ ਏਸੀ ਦੀ ਹਵਾ ਖਾ ਲਈਏ, ਬਾਹਲੀ ਜ਼ਿਆਦਾ ਗਰਮੀ ਹੈ ਬਾਹਰ ਤਾਂ। ਲਓ ਗਾਇਜ਼, ਤੇ ਨਾ ਫਿਰ ਗੱਡੀ ਧੋ ਕੇ ਨਾ ਮੈਨੂੰ ਲੱਗੀ ਆਈ ਸੀ ਭੁੱਖ, ਤੇ ਫਿਰ ਮੈਂ ਉਰੇ ਬਨਾਨਾ ਸ਼ੇਕ ਬਣਾ ਰਿਹਾ ਗਾ ਆਪਦੇ ਵਾਸਤੇ। ਲਓ ਗਾਇਸ, ਹੁਣ ਆਪਾਂ ਤੁਹਾਨੂੰ ਕੱਲ੍ਹ ਤੋਂ ਬਾਅਦ ਹੁਣ ਮਿਲ ਰਹੇ ਹਾਂ ਤੇ ਹੁਣ ਆਪਾਂ ਉਰੇ ਬੈਠੇ ਹਾਂ ਤੇ ਮਨਵੀਰ ਆਈ ਹੋਈ ਹੈ। ਮਨਵੀਰ, ਹੈਲੋ।
Hello guys.
ਇਹ ਕੀ ਕਰ ਰਹੀ ਹੈ?
ਮੋਤੀ।
ਹਾਏ, ਕਿਹੜੇ ਮੋਤੀ? ਕਿੰਨੇ ਗਿਣ ਲਏ? ਕਿੰਨੇ ਨੇ?
ਹਜੇ ਤਾਂ ਮੈਂ ਇੱਕ ਵੀ ਨਹੀਂ ਗਿਣਿਆ।
ਅਜੇ ਇੱਕ ਵੀ ਨਹੀਂ ਗਿਣਿਆ? ਆਈਂ ਗਮਾ ਦੇਂਗਾ ਬੇਟਾ ਸਾਰੇ। ਅੱਜ ਤੈਨੂੰ ਛੁੱਟੀ ਸੀ? ਛੁੱਟੀ ਕਿਉਂ ਸੀ?
ਸੰਡੇ ਸੀ। ਮਸਾਂ ਛੁੱਟੀ ਹੁੰਦੀ ਆ।
ਅੱਛਾ। ਤੇ ਬਾਕੀ ਫਿਲਮ ਕਿਵੇਂ ਲੱਗੀ ਆ? ਸੱਚ ਆਪਾਂ ਫਿਲਮ ਦੇਖ ਕੇ ਆਏ ਸੀ ਹੁਣ।
ਬਹੁਤ ਵਧੀਆ।
ਬਾਹਲੀ ਵਧੀਆ। ਕਿਹੜੀ ਦੇਖ ਕੇ ਆਏ ਸੀ?
ਸਰਵਾਲਾ ਜੀ।
ਹਾਂ, ਤੇ ਉਰੇ ਮੰਮਾ ਆਪਦਾ ਸੂਟ ਕੱਢ ਰਹੇ ਨੇ। ਦੇਖਾਂ ਮੰਮਾ, ਦਿਖਾਇਓ। ਲਓ ਬਾਈ ਜੀ, ਮੰਮਾ ਨੇ ਬੁਟੀਕ ਖੋਲ੍ਹ ਲਿਆ ਆਪਦਾ। 2 ਮਿੰਟ, ਸਹੀ ਤਰੀਕੇ ਨਾਲ ਦਿਖਾਉਣਾ ਕਰਦੇ। ਇਹ ਲਓ, ਸਹੀ ਭਲਾ ਹੈ। ਹਾਂ, ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗਦਾ। 2 ਮਿੰਟ, ਇੱਧਰ ਉਰੇ ਵਸਾਇਓ 1 ਮਿੰਟ। ਹਾਂਜੀ, ਲਓ, ਮੰਮਾ ਨੇ ਆਪਦਾ ਬੁਟੀਕ ਖੋਲ੍ਹ ਲਿਆ। ਸੂਟ ਕਢਾਉਣ ਦੇ ਲਈ ਸੰਪਰਕ ਕਰੋ ਮਿਸਿਸ ਤਰਨਦੀਪ ਕੌਰ ਦੇ ਨਾਲ। ਅੱਛਾ, ਉਹ ਗਲਾ ਗਾ ਆਹ ਥੱਲੇ ਵਾਲੇ ਚਾਕ ਨੇ। ਅੱਛਾ।
ਸੋਹਣਾ ਲੱਗਦਾ।
ਹਾਂ, ਸੱਚੀ ਸੋਹਣਾ ਲੱਗਦਾ। ਸੂਟ ਕਢਾਉਣ ਦੇ ਲਈ ਸੰਪਰਕ ਕਰੋ ਮੇਰੇ ਮੰਮਾ ਦੇ ਨਾਲ। ਹਾਂ, ਘੈਂਟ ਲੱਗ ਰਿਹਾ। ਸੱਚ, ਟਿੱਕੀ ਕਿੱਥੇ ਪਈ ਆ? ਹੈਂ ਮੰਮਾ, ਟਿੱਕੀ ਕਿੱਥੇ ਪਈ ਆ?
ਕੌਲੀ 'ਚ।
ਕਾਲਜ ਠੀਕ ਹੈ। ਤੇ ਅੱਜ ਗਾਇਸ ਮੰਮਾ ਨੇ ਟਿੱਕੀਆਂ ਬਣਾਈਆਂ ਸੀਗੀਆਂ। ਮੈਂ ਸ਼ੂਟ ਤਾਂ ਉਦੋਂ ਨਹੀਂ ਕਰਿਆ ਕਿਉਂਕਿ ਮੈਂ ਤਾਂ ਸੁੱਤਾ ਪਿਆ ਸੀ। ਮੰਮਾ ਨੇ ਬਣਾਈ, ਇੱਕ ਵਾਰ ਤਾਂ ਮੈਂ ਖਾ ਲਈਆਂ ਸੀ। ਬਾਹਰੇ ਪਈਆਂ ਨੇ ਕਿ ਫਰਿੱਜ 'ਚ ਹੀ ਪਈਆਂ ਨੇ? ਹਾਂ, ਬਾਹਰੇ ਪਈਆਂ ਨੇ। ਨਹੀਂ, ਮੈਨੂੰ ਕੀ ਪਤਾ, ਮੈਂ ਕੀ ਪਤਾ ਫਰਿੱਜ 'ਚ ਲਾਤੀਆਂ ਹੋਣ, ਖਰਾਬ ਨਾ ਹੋਣ। ਤੇ ਚਲੋ ਮੈਂ ਇਹਨਾਂ ਨੂੰ ਟਿੱਕੀ ਲੈ ਕੇ ਆਉਣਾ ਤੇ ਤੁਹਾਨੂੰ ਆਪਾਂ ਦਿਖਾਉਣੇ ਆ। ਬੜੀਆਂ ਸਵਾਦ ਬਣੀਆਂ ਸੀ। ਮੈਂ ਤਿੰਨ ਤਾਂ ਪਹਿਲਾਂ ਖਾ ਗਿਆ ਤੇ ਬਾਕੀ ਹੁਣ ਖਾਂਦੇ ਆ। ਹਾਂ, ਮਿਲ ਗਈਆਂ, ਓਕੇ। ਚਲੋ ਚਲੋ। ਲਓ ਗਾਇਸ, ਆਪਾਂ ਖਾਂਦੇ ਟਿੱਕੀਆਂ। ਪਹਿਲਾਂ ਤਾਂ ਇਹਨਾਂ ਦੇ ਉੱਤੇ ਬੜਾ ਸਮਾਨ ਜਿਹਾ ਪਾਇਆ ਹੋਇਆ ਸੀ। ਇਹ ਖਾਲੀ ਮੈंने ਨਾ ਪਲੇਨ ਟਿੱਕੀਆਂ ਹੀ ਖਾ ਲਈਆਂ ਸੀ ਤੇ ਹੁਣ ਮੈਨੂੰ I don't want any coating on them. ਤੇ ਚਲੋ ਹੁਣ ਆਪਾਂ ਇਹਨਾਂ ਨੂੰ ਖਾਂਦੇ ਹਾਂ, ਲਾਜਵਾਬ। ਤੁਹਾਨੂੰ ਆਪਣੀ ਗਾਰਡਨ ਦੀ ਵੀ ਅਪਡੇਟ ਦਈਏ। ਮਤਲਬ ਗਾਰਡਨ 'ਚ ਨਾ ਆਪਣੇ ਇੱਥੇ ਜਿਹੜਾ ਆਪਣੇ ਉਹ ਲਾਏ ਹੋਏ ਨੇ ਪੌਦੇ, ਇੱਕ ਮਿੰਟ, ਇੱਕ ਤਾਂ ਥੋੜ੍ਹਾ ਜਿਹਾ ਇੱਥੇ ਘਾਹ ਹੁਣ ਫੇਰ ਜ਼ਿਆਦਾ ਹੋ ਰਿਹਾ। ਇੱਕ ਤਾਂ ਇਹ ਉਹਦੀ ਕੱਟਣ ਵਾਲਾ ਹੋ ਜਾਂਦਾ। ਮਤਲਬ ਨਾ ਇਹ ਤੋਂ ਪਹਿਲਾਂ ਨਹੀਂ ਸੀ ਇਹ ਵੱਧਦਾ। ਹੁਣ ਮੀਂਹ ਮੂੰਹ 'ਚ ਪੈਂਦੇ ਰਹਿੰਦੇ ਨੇ ਨਾ, ਤਾਂ ਵੱਧ ਜਾਂਦਾ। ਅਤੇ ਆਪਣਾ ਜਿਹੜਾ ਪਪੀਤਾ ਉਹ ਹੋ ਰਿਹਾ ਰੱਬ ਦੀ ਮਿਹਰ ਨਾਲ। ਹੁਣ ਇਹਨੂੰ ਨਜ਼ਰ ਤਾਂ ਦੇਖੋ ਲੱਗ ਨਾ ਜਾਵੇ। ਦੇਖੋ, ਇਹਦੇ ਵਿੱਚ ਪਪੀਤੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਆ ਦੇਖੋ, ਇੱਕ ਤਾਂ ਨਾ ਉਦੋਂ ਪਤਾ ਨਹੀਂ ਸੀ ਵੀ ਇਹ ਕਿੱਡਾ ਕੁ, ਕਿਉਂਕਿ ਤਿੰਨ ਚਾਰ ਲਾਏ ਸੀ, ਸਾਨੂੰ ਐਂ ਸੀ ਵੀ ਇਹ ਵੀ ਕਿਹੜਾ ਚੱਲਣਾ। ਇੱਕ ਤਾਂ ਉੱਧਰ ਥੋੜ੍ਹਾ ਜਿਹਾ ਕੰਧ ਨਾਲ, ਇੱਕ ਤਾਂ ਉੱਧਰ ਦੇਖੋ ਕੰਧ ਨਾਲ ਟੱਚ ਹੋ ਰਿਹਾ, ਇੱਕ ਇੱਧਰ ਵੀ ਉੱਥੇ ਪੱਤੇ ਕੰਧ ਨਾਲ ਟੱਚ ਹੋ ਰਹੇ ਨੇ। ਥੋੜ੍ਹਾ ਇੱਧਰ ਨੂੰ ਕਰਕੇ ਲਾਉਣਾ ਸੀ। ਚਲੋ, ਤੇ ਇੱਕ ਤੇ ਜਿਹੜਾ ਇੱਥੇ ਚੀਕੂ ਸੀ ਉਹ ਪੱਕ ਚੁੱਕਿਆ। ਇੱਥੇ ਪੱਕ ਕੇ ਉਹ ਥੱਲੇ ਡਿੱਗ ਗਿਆ। ਇੱਥੇ ਮੰਮਾ ਕੱਪੜੇ ਸੁੱਕਣੇ ਪਾ ਰਹੇ ਸੀ, ਕਹਿੰਦੇ ਚੀਕੂ ਕਿੱਥੇ ਗਿਆ? ਅਸੀਂ ਕਿਹਾ ਨਹੀਂ, ਆਪਾਂ ਕਿਹਾ ਨੀਚੇ ਹੀ ਗਿਆ ਉਹ। ਬਾਅਦ 'ਚੋਂ ਇਹ ਘਾਹ 'ਚ ਦੇਖਿਆ। ਹੁਣ ਤਾਂ ਇਹ ਵੀ ਬਸ ਕੱਲ੍ਹ ਨੂੰ ਕੱਟਣਾ ਇਹ। ਤੇ ਫਿਰ ਦੇਖ ਕੇ ਤੁਸੀਂ ਆਹ ਵੀਡੀਓ ਦੇਖੋ, ਫਿਰ ਅਸੀਂ ਕਿਵੇਂ ਕਿਹੋ ਜਿਹਾ ਟੇਸਟ ਸੀ ਉਹਦਾ। ਹੈ ਮੰਮੀ, ਮੈਂ ਕਿਹਾ ਜੇ 6 ਮਹੀਨੇ ਚ ਇੱਕ ਚੀਕੂ ਪੱਕਦਾ ਤਾਂ ਹੋ ਗਿਆ ਕੰਮ। ਲਓ ਗਾਇਸ, ਆਪਾਂ ਨੂੰ ਇੱਕ ਚੀਕੂ ਮਿਲਿਆ ਹੱਦ ਤੱਕ ਆਏ ਨੇ। ਇੱਥੇ ਚੀਕੂ ਇੱਕ ਲੱਗਿਆ ਹੋਇਆ ਸੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਉਹ ਆਪੇ ਟੁੱਟ ਕੇ ਥੱਲੇ ਡਿੱਗ ਗਿਆ। ਐਡਾ ਕੀ ਹੋਇਆ ਹਜੇ ਵੀ ਇਹ। ਦੇਖਦੇ ਇਹਦਾ ਟੇਸਟ ਕੀ ਹੈ। ਦੇਖਿਓ ਮੰਮਾ। ਹੈਂ? ਕਾਣਾ?
ਨਹੀਂ।
ਆਈਂ ਜੇ ਤਾਂ ਹੁੰਦਾ, ਉਹ ਤਾਂ ਆਪਾਂ ਵਿੱਚ ਹੀ ਖਾ ਜਾਂਦੇ ਹੁੰਦੇ ਆ।
ਧੋ ਲਿਆ ਸਮਾਰ ਕੇ।
ਸਮਾਰ ਕੇ ਧੋ ਤਾਂ ਲਿਆ। ਲਓ ਗਾਇਸ, ਆਪਣਾ ਚੀਕੂ ਦੇਖਣ ਨੂੰ ਤਾਂ ਵਧੀਆ ਲੱਗਦਾ ਨਾ, ਟੇਸਟ ਕਰਕੇ ਦੇਖਦੇ ਹਾਂ। ਦੋ ਮਿੰਟ ਟੇਸਟ ਤੜਕੇ ਸਵੇਰੇ ਸਵੇਰੇ। ਆਹ ਕਾਲਾ ਜਿਹਾ ਕਿਵੇਂ? ਉਹ ਵਿੱਚੋਂ ਹੀ ਖਾ ਜਾਂਦੇ ਆ, ਐਂ ਕੀ ਹੁੰਦਾ? ਬਾਹਲਾ ਮਿੱਠਾ ਹੈ।
ਬੜਾ ਮਿੱਠਾ ਹੁੰਦਾ ਤਾਂ।
ਉਹਨਾਂ ਟੇਸਟ ਕਰਾ ਕਿਵੇਂ?
ਲਓ ਗਾਇਸ, ਆਪਾਂ ਉੱਧਰ ਟੇਸਟ ਕਰਾ ਕੇ ਆਉਂਦੇ ਹਾਂ। ਲਓ ਗਾਇਸ, ਚੀਕੂ।
ਚੀਕੂ ਪੱਕ ਗਿਆ।
ਜਿਹੜਾ ਉੱਤੇ ਲੱਗਿਆ ਸੀ ਉਹ ਪੱਕ ਗਿਆ।
ਅੱਛਾ।
ਆਇਆ ਤਾਂ ਇੰਨਾ ਇੰਨਾ ਕੀ ਆ। ਹੇਠਾਂ ਡਿੱਗ ਗਿਆ।
ਅੱਛਾ, ਪੱਕ ਕੇ।
ਪੱਕ ਕੇ। ਨਾ।
ਮਾੜੀ ਜਿਹੀ ਹੁੰਦੀ ਲੱਗੀ।
ਮਿੱਠਾ ਬਾਹਲਾ ਗਾ।
ਅਈ ਠੰਡਾ।
ਪਹਿਲਾਂ ਖਾ ਤਾਂ ਲੈ।
ਆ ਲਿਆ।
ਬਾਹਲਾ ਪੋਲਾ।
ਥੋੜਾ ਜਿਹਾ ਲੈ ਲੈਣਾ, ਚਲੋ ਹੋਰ ਲੈ ਲਓ।
ਹੈਂ?
ਥੱਲੇ।
ਪਪੀਤੇ ਦੇ? ਪਪੀਤੇ ਦੇ ਜੋ ਉਹਨਾਂ ਦੇ ਉਹ ਵਿਚਾਲੇ ਹੀ ਲੱਗਣਗੇ, ਡੰਡੀ ਜਿਹੀ ਤੇ ਲੱਗੂਗਾ। ਜਿਹੜੀ ਉਹਦੀ ਉਹ ਆ ਗਈ, ਹੋਰ ਨਹੀਂ ਕਿਤੇ ਲੱਗਦਾ। ਉਹਦੇ ਉੱਥੇ ਉਹਨੇ ਕਿੰਨਾ ਦਾ ਫਲ ਚੱਕ ਰੱਖਿਆ ਗਾ। ਦੇਖ, ਹਾਂ, ਬਾਹਲੇ ਲੱਗ ਰਹੇ ਨੇ ਹੁਣ ਤਾਂ ਦੇਖੋ, ਜੇ ਸਫਲ ਹੋਣਗੇ। ਮੈਨੂੰ ਲੱਗਦਾ ਇਹ ਵਲੌਗ ਵੀ ਬਹੁਤ ਬਣ ਗਿਆ ਹੋਊਗਾ। ਤੇ ਚਲੋ, ਜਿਹੜਾ ਅੱਜ ਦਾ ਵਲੌਗ ਆ, ਉਹਦਾ ਐਂਡ we ਆਪਾਂ ਇੱਥੇ ਹੀ ਕਰ ਦਿੰਦੇ ਆ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਤੇ ਜਿਹੜਾ ਆਪਣਾ ਚੈਨਲ ਹੈ, ਉਹਨੂੰ ਪਲੀਜ਼ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜਾ ਕੋਲ ਉਹਦੇ ਬੈਲ ਆਈਕਨ ਹੈ, ਉਹ ਵੀ ਪ੍ਰੈਸ ਕਰ ਲਿਓ। ਤੇ ਤਦ ਤੱਕ ਹੱਸਦੇ ਰਹੋ, ਵਸਦੇ ਰਹੋ ਤੇ ਹਮੇਸ਼ਾ ਖੁਸ਼ ਰਹੋ। Thank you, bye bye, ਮਿਲਦੇ ਆ ਨੈਕਸਟ ਵਲੌਗ ਦੇ ਨਾਲ।